ਅਜੂ 52 ਦੇ ਨਾਲ ਇੱਥੇ ਮੋਟਰਸਾਈਕਲ ਸਪਲੇਟਰ ਮੋਟਰਸਾਈਕਲ ਸੀ ਬਲੈਕ ਰੰਗ ਦਾ ਉੱਤੇ ਦੋ ਮੁੰਡੇ ਬੈਠੇ ਸੀ ਇੱਕ ਨੇ ਉਹ ਸੰਤਰੀ ਰੰਗ ਦਾ ਬੰਨਿਆ ਸੀ ਮੂੰਹ ਨਾਲ ਇੱਕ ਨੇ ਵਾਈਟ ਨਾਲ ਉਹ ਇਹਨਾਂ ਦੇ ਲੁਥਰਾ ਜੀ ਨਰੇਸ਼ ਜੁਲਰਾ ਇਹਨਾਂ ਦੀ ਦੁਕਾਨ ਤੇ ਫਾਇਲ ਕਰਕੇ ਦੇ ਭੱਜ ਗਏ ਆ ਅਸੀਂ ਇਸ ਮੌਕੇ ਤੇ ਆ ਗਏ ਹਾਂ ਤਫ਼ਤੀਸ਼ ਜਾਰੀ ਆ ਸੀਸੀਟੀਵੀ ਕੈਮਰਾ ਚੈੱਕ ਕਰ ਰਹੇ ਹਾਂ ਨਾਕੇ ਸ਼ਹਿਰ ਚ ਲਵਾਤੇ ਆ ਅਡਜੋਇਨਿੰਗ ਜਿਹੜੇ ਡਿਸਟ੍ਰਿਕਟ ਆ ਉਧਰ ਵੀ ਨਾਕ ਲਵਾਤੇ ਆ ਤੇ ਉਹਨਾਂ ਦੇ ਦੋਸ਼ੀ ਫੜਨੇ ਨੁਕਸਾਨ ਨਹੀਂ ਹੋਇਆ ਨਾ ਜੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਪਹਿਲਾਂ ਵੀ ਇੱਕ ਆਈਲੈਂਡ ਸੈਂਟਰ ਤੋਂ ਗੋਲੀ ਚੱਲੀ ਸੀ ਹਾਂ ਉਹ ਪਹਿਲਾਂ ਚੱਲੀ ਸੀ ਉਹ ਸਾਰੇ ਦੋਸ਼ੀ ਫੜੇ ਗਏ ਜੀ ਸਰ ਟੋਟਲ ਇਹ ਵੀ ਜਲਦੀ ਫੜੇ ਜਾਏ ਇਹ ਵੀ ਬਿਲਕੁਲ ਜਲਦੀ ਫੜੇ ਜਾਗੇ ਲੱਗਦਾ ਵੀ ਕਿਤੇ ਪਟਿਆਲਾ ਵੀ ਬਿਹਾਰ ਬੰਦਾ ਜਾ ਰਿਹਾ ਬਿਲਕੁਲ ਨਹੀਂ ਜੀ ਬਿਹਾਰ ਅਸੀਂ ਪੰਜਾਬ ਪੁਲਿਸ ਤੁਹਾਡੀ ਸੇਵਾ ਛਾਜ ਰਹਾ ਜੀ ਬਿਹਾਰ ਨਹੀਂ ਬੰਦਾ ਤੇ ਜੀ ਕਿੰ ਸੀ ਬੈਠੇ ਤੇ ਸੀ ਗੱਲਬਾਤ ਕਰ ਰਹੀ ਤੇ ਬਾਹਰੋਂ ਇੱਕ ਰਾਉਂਡ ਫਾਇਰ ਹੋਇਆ ਹਾਂਜੀ ਕਿੰਨੇ ਕਿੰਨੇ ਫਾਇਰ ਹੋਇਆ ਮੇਰੇ ਖਿਆਲ ਨਾਲ ਇੱਕ ਰਾਉਂਡ ਫਾਇਰ ਹੋਇਆ ਹਾਂਜੀ ਨਹੀਂ ਲੱਗਾ ਨਹੀਂ ਬਚਾ ਹੀ ਰਿਹਾ ਹੈ ਥਰਟੀ ਕਹਿ ਸਕਦੇ ਆ ਕੋਈ ਸਾਨੂੰ ਸ਼ੋਰ ਨਹੀਂ ਹੈ ਕਿਉਂ ਫਾਇਰ ਹੋਇਆ ਕੋਈ ਸ਼ੋਰ ਨਹੀਂ ਹੈ ਅਸੀਂ ਅੰਦਰ ਬੈਠੇ ਦੇ ਆ ਤੇ ਬਾਹਰ ਠਾ ਦੀ ਆਵਾਜ਼ ਆਈ ਹੈ ਤੇ ਵੇਖਿਆ ਤਾਂ ਸ਼ੀਸ਼ਾ ਟੁੱਟਣ ਲੱਗ ਪਿਆ ਜਿੱਦਾਂ ਗੋਲੀ ਚੱਲੀ ਹੈ ਗੋਲੀ ਚ ਲਾ ਕੇ ਪਤਾ ਲੱਗਾ ਦੋ ਕੋ ਬੰਦੇ ਬਾਹਰ ਨੂੰ ਗਏ ਨੇ ਹਸਲੀ ਪੁੱਲ ਵੱਲ ਕਿਨੇ ਰਮ ਫਾਇਰ ਇੱਕੋ ਹੀ ਨਜ਼ਰ ਆਇਆ ਇਹ ਤੱਕ ਤੇ ਕੀ ਲੱਗਦਾ ਕਾਰਨ ਕਾਰਨ ਕੋਈ ਸਮਝ ਨਹੀਂ ਆ ਇਹ ਲੱਗਨ ਰਹੀ ਪੁੱਛ ਪਹਿਲਾਂ ਸੀ ਬਸ ਇਹਦੇ ਇੱਕ ਫੋਨ ਆਂਦੇ ਨੇ ਬੜੋ ਅਨਨੋਨ ਨੰਬਰ ਤੋਂ ਜਿਹੜੇ ਚੁੱਕੇ ਨਹੀਂ ਜਾਂਦੇ ਸ਼ਾਇਦ ਉਹਦੇ ਕਾਰਨ ਹੋਵੇ ਅਸੀਂ ਪੱਕੇ ਚੁੱਕਿਆ ਨਹੀਂ ਫੋਨ ਨਹੀਂ ਇੱਕ ਵਾਰੀ ਫੋਨ ਆਇਆ ਮੈਂ ਦੋ ਕੋ ਬੜੀ ਆਇਆ ਚੁੱਕਿਆ ਨਹੀਂ ਹਾਂਜੀ ਅੰਦਰ ਦੁਕਾਨ ਤੇ ਕੌਣ ਕੌਣ ਮੌਜੂਦ ਹੋਣ ਤੇ ਭਣਾ ਸਿੱਧਿਆ ਸੀ ਮਲਾਜਮ ਸੰਨ ਪਹਿਲਾਂ ਕੋਈ ਅਹ ਨਹੀਂ ਸਿੱਧੀ ਨਹੀਂ ਆਈ ਕੀ ਬਤਾ ਕੀ ਹੋ ਸਕਦਾ ਜੋ ਅੱਜਕੱਲ ਚੱਲਣ ਡਿਆ ਹੁਣ ਉਹ ਕੁਛ ਹੀ ਹੈ ਹੁਣ ਨਵੀਂ ਗੱਲ ਮੈਂ ਆਪਣੇ ਮੂੰਹ ਕੀ ਦੱਸਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ